ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤ ਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮਹਿ, ਲੱਜਾ ਰਾਖੀ RAM। ਕਲੀ ਕਾਲ ਮਹਾ ਵਿਖਿਆ ਮੈਂ, ਲੱਜਾ ਰਾਖੀ RAM। ਜਨ ਕੀ ਕੀਨੀ ਪਾਰ ਬ੍ਰਹਮ ਸਾਰ, ਨਿੰਦਕ ਟਿਕਨ ਨਾ ਪਾਵਨ ਮੂਲੇ, ਊੜ ਗਏ ਬੇਕਾਰ। ਚਬਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਸ਼ਬਦ ਅਵਤਾਰ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਅਪਾਰ ਕਿਰਪਾ ਰਹਿਮਤ ਕਰਦੇ ਆਪਣੇ ਸੇਵਕਾਂ ਤੇ, ਆਪਣੇ ਬੱਚਿਆਂ ਤੇ, ਆਪਣੇ ਪਿਆਰਿਆਂ ਤੇ, ਆਪਣੀ ਗੋਦੀ ਦਾ ਨਿੱਘ ਬਖਸ਼ਦੇ ਆ। ਤੇ ਗੁਰਮੁਖ ਪਿਆਰਿਓ, ਜਿਹੜੇ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਜਾਂਦੇ ਆ, ਗੁਰੂ ਦੇ ਚਰਨਾਂ ਨਾਲ ਜਿਹੜੇ ਲੱਗ ਗਏ, ਉਹਨਾਂ ਨੂੰ ਦੁੱਖਾਂ ਦੇ ਵਿੱਚੋਂ ਲੰਘਣ ਦੀ ਪਾਵਰ ਮਿਲਦੀ ਹੈ। ਸਮਾਂ ਕੈਸਾ ਵੀ ਹੋਵੇ, ਜਿਹੜੇ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੇ ਹੋਏ ਹਨ, ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਹੈ, ਸਮਾਂ ਕੈਸਾ ਵੀ ਹੋਵੇ ਉਹ ਖੁਸ਼ ਰਹਿੰਦੇ, ਬਾਗੋ ਬਾਗ ਰਹਿੰਦੇ, ਆਨੰਦ ਵਿੱਚ ਰਹਿੰਦੇ ਆ।
ਤੇ ਸਤਿਗੁਰੂ ਜੀ ਕਹਿੰਦੇ ਜ਼ਿਆਦਾਤਰ ਇਹ ਹੁੰਦਾ ਵੀ ਦੁੱਖ ਵੀ ਉਹਨਾਂ ਦੇ ਕੋਲ ਆਉਣ ਤੋਂ ਟਲ ਜਾਂਦੇ ਆ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਪਰ ਜਿਹੜੇ ਭਾਣੇ ਵਿੱਚ ਰਹਿਣ ਵਾਲੇ ਗੁਰਮੁਖ ਗੁਰਸਿੱਖ ਪਿਆਰੇ ਹਨ, ਉਹ ਦੁੱਖ ਤੇ ਸੁੱਖ ਨੂੰ ਇੱਕ ਸਮਾਨ ਸਮਝਦੇ ਹਨ। ਦੁੱਖ ਸੁੱਖ ਦੋਨੋਂ ਸਮ ਕਰ ਜਾਣੈ। ਸਤਿਗੁਰੂ ਜੀ ਕਹਿੰਦੇ ਦੁੱਖ ਤੇ ਸੁੱਖ ਦੋਨਾਂ ਨੂੰ ਸਮ ਇੱਕੋ ਜਿਹਾ ਕਰਕੇ ਮੰਨਦੇ ਆ ਗੁਰੂ ਦੇ ਪਿਆਰੇ। ਉਹ ਭਾਵੇਂ ਕੈਸਾ ਵੀ ਸਮਾਂ ਹੋਵੇ, ਉਹ ਇਹ ਨਹੀਂ ਕਹਿੰਦੇ ਵੀ ਰੱਬਾ ਸਾਨੂੰ ਤੂੰ ਦੁੱਖ ਦੇਤਾ ਵੀ ਤੂੰ ਮਾੜਾ ਕੀਤਾ ਹੈ, ਅਸੀਂ ਤੇਰਾ ਕੀ ਵਿਗਾੜਿਆ ਸੀ, ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ। ਜਿਹੜੇ ਗੁਰਮਤਿ ਦੇ ਰਸਤੇ ਤੇ ਤੁਰਨ ਵਾਲੇ, ਗੁਰੂ ਦੀ ਮੱਤ ਧਾਰਨ ਕਰਨ ਵਾਲੇ, ਉਹ ਇਹ ਕਹਿੰਦੇ ਆ ਵਾਹਿਗੁਰੂ ਜੀ ਜੋ ਤੇਰਾ ਭਾਣਾ ਹੈ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਉਹ ਕਹਿੰਦੇ ਆ ਵੀ ਜਿਵੇਂ ਤੂੰ ਰੱਖਣਾ ਚਾਹੁੰਦਾ ਅਕਾਲ ਪੁਰਖ ਪਰਮੇਸ਼ਰ ਜੀ, ਸਾਨੂੰ ਸਤ ਭਲਾ ਹੈ, ਅਸੀਂ ਉੱਥੇ ਰਵਾਂਗੇ। ਸਤਿਗੁਰੂ ਜੀ ਕਹਿੰਦੇ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣਾ ਭਾਣੈ ਜੋ ਚੱਲੈ ਭਾਈ, ਸੋ ਵਿਛੜ ਚੋਟਾਂ ਖਾਵੈ। ਇਹ ਹੈ ਪਾਵਰ ਦੁੱਖਾਂ ਤੋਂ ਲੰਘਣ ਦੀ। ਦੁੱਖ ਤੇ ਸੁੱਖ ਦੋਨੇ ਆ ਸਾਡੇ ਵਸਤਰਾਂ ਵਰਗੇ ਆ, ਕੱਪੜਿਆਂ ਵਰਗੇ ਆ। ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੇ ਜਾਏ ਮਨੁੱਖ। ਜਿਵੇਂ ਅਸੀਂ ਵਸਤਰ ਬਦਲਦੇ ਹਾਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ, ਕਈ ਵਾਰ ਅਸੀਂ ਰੰਗਦਾਰ ਵਸਤਰ ਪਾਉਂਦੇ ਹਾਂ, ਕਈ ਵਾਰ ਚਿੱਟੇ ਪਾਉਂਦੇ ਹਾਂ, ਕਈ ਵਾਰ ਕਿਹੋ ਜਿਹੇ ਪਾਉਂਦੇ ਹਾਂ। ਇਹ ਤਾਂ ਨਹੀਂ ਵੀ ਇੱਕ ਹੀ ਰੰਗ ਅਸੀਂ ਪਾਈ ਰੱਖਦੇ ਹਾਂ, ਇੱਕ ਹੀ ਵਸਤਰ ਪਾਈ ਰੱਖਦੇ ਹਾਂ। ਨਹੀਂ, ਸਤਿਗੁਰੂ ਜੀ ਕਹਿੰਦੇ ਜਿਵੇਂ ਤੂੰ ਕੱਪੜੇ ਬਦਲਦਾ ਹੈ, ਵਸਤਰ ਬਦਲਦਾ ਹੈ ਆਪਣੇ ਤਨ ਤੋਂ, ਇਸੇ ਤਰ੍ਹਾਂ ਨਾ ਇੱਕ ਸਾਰ ਸੁੱਖ ਰਹਿਣੇ ਤੇ ਨਾ ਇੱਕ ਸਾਰ ਦੁੱਖ ਰਹਿਣੇ ਆ। ਹਾਂ, ਜੇ ਗੁਰੂ ਦੀ ਮੱਤ ਹੋਊ ਤੇਰੇ ਕੋਲੇ, ਫਿਰ ਤੂੰ ਸਮਝ ਜਾਵੇਂਗਾ ਕਿ ਇਹ ਸੰਸਾਰ ਦੇ ਵਿੱਚ ਦੁੱਖ ਵੀ ਮਿਲਣਗੇ ਤੇ ਸੁੱਖ ਵੀ ਮਿਲਣਗੇ। ਪਰ ਜਦੋਂ ਗੁਰੂ ਦੀ ਮੱਤ ਤੇਰੇ ਕੋਲੇ ਹੈ ਤੇ ਫਿਰ ਤੇਰਾ ਦੁੱਖਾਂ ਨੇ ਵੀ ਕੁਝ ਨਹੀਂ ਵਿਗਾੜਨਾ ਤੇ ਸੁੱਖਾਂ ਦੇ ਵਿੱਚ ਆ ਕੇ ਵੀ ਤੈਨੂੰ ਕੁਝ ਨਹੀਂ ਹੋਣਾ। ਕਿਉਂਕਿ ਕਈ ਵਾਰ ਬੰਦਾ ਸੁੱਖਾਂ ਦੇ ਵਿੱਚ ਆ ਕੇ ਡੋਲ ਜਾਂਦਾ ਹੈ ਨਾ, ਬਾਹਲੇ ਸੁੱਖ ਆ ਜਾਣ ਫਿਰ ਵੀ ਬੰਦੇ ਦੇ ਅੰਦਰ ਹੰਕਾਰ ਆ ਜਾਂਦਾ, ਜੀ ਮੇਰੇ ਵਰਗਾ ਕੌਣ ਹੈ, ਮੈਨੂੰ ਤਾਂ ਰੱਬ ਨੇ ਇੰਨੀ ਮਾਇਆ ਦਿੱਤੀ ਹੈ। ਪਹਿਲੀ ਗੱਲ ਤਾਂ ਰੱਬ ਤਾਂ ਵਿਸਰ ਹੀ ਜਾਂਦਾ ਨਾ, ਰੱਬ ਤਾਂ ਚੇਤੇ ਹੀ ਨਹੀਂ ਆਉਂਦਾ, ਸ਼ੁਕਰਾਨਾ ਤਾਂ ਬਿਲਕੁਲ ਵੀ ਨਹੀਂ ਰਹਿੰਦਾ ਨਾ। ਫੇਰ ਇਹ ਕਹਿੰਦਾ ਜੀ ਮੇਰੇ ਕੋਲ ਤਾਂ ਇੰਨੀ ਮਾਇਆ, ਮੈਨੂੰ ਇੰਨਾ ਸੁੰਦਰ ਸਰੀਰ ਦੇਤਾ, ਮੈਨੂੰ ਐਡਾ ਵੱਡਾ ਘਰ ਦਿੱਤਾ ਹੈ, ਮੇਰੇ ਵਰਗਾ ਕੌਣ ਹੈ? ਸਤਿਗੁਰੂ ਜੀ ਕਹਿੰਦੇ ਸੁੱਖਾਂ ਦੇ ਵਿੱਚ ਆ ਕੇ ਵੀ ਕਈ ਡੋਲ ਜਾਂਦੇ, ਪੈਰ ਡਗਮਗਾ ਜਾਂਦੇ ਹਨ।
ਕਈ ਦੁੱਖਾਂ ਵਿੱਚ ਆ ਕੇ ਘਬਰਾ ਜਾਂਦੇ ਹਨ, ਰਸਤਾ ਭਟਕ ਜਾਂਦੇ, ਹੋਰ ਦੁਆਰਿਆਂ ਤੇ ਤੁਰ ਪੈਂਦੇ ਆ, ਇੱਥੋਂ ਸਾਨੂੰ ਸੁੱਖ ਮਿਲ ਜਾਣ, ਉੱਥੋਂ ਸਾਨੂੰ ਸੁੱਖ ਮਿਲ ਜਾਣ। ਨਹੀਂ, ਜਿਹਦੇ ਕੋਲ ਗੁਰੂ ਦੀ ਮੱਤ ਹੈ, ਸਤਿਗੁਰੂ ਜੀ ਕਹਿੰਦੇ ਫਿਰ ਉਹ ਇਸ ਤਰ੍ਹਾਂ ਕਹਿੰਦਾ ਹੈ। ਤੇ ਜਿਹੜਾ ਗੁਰੂ ਤੇ ਭਰੋਸਾ ਰੱਖੇ ਫਿਰ ਉਹਦੇ ਕਾਰਜ ਗੁਰੂ ਆਪ ਸਵਾਰਦਾ ਹੈ। ਜਿਵੇਂ ਸਤਿਗੁਰੂ ਦਾ ਬਚਨ ਹੈ ਗੁਰੂ ਪੰਚਮ ਪਾਤਸ਼ਾਹ ਜੀ ਦਾ, ਜਨ ਕੇ ਪੂਰਨ ਹੋਏ ਕਾਮ ਕਲੀ ਕਾਲ ਮਹਾ ਵਿਖਿਆ ਮਹਿ ਲੱਜਾ ਰਾਖੀ ਰਾਮ। ਜਨ ਕਹਿੰਦੇ ਉਹਦੇ ਪਿਆਰੇ ਨੂੰ, ਕਹਿੰਦੇ ਉਹਦੇ ਕਾਰਜ ਪਰਮੇਸ਼ਰ ਆਪ ਪੂਰੇ ਕਰਦਾ ਹੈ। ਜਨ ਕੇ ਪੂਰਨ ਹੋਏ ਕਾਮ, ਕੋਈ ਵੀ ਕੰਮ ਹੋਵੇ ਪਿਆਰੇ ਦਾ, ਸੇਵਕ ਦਾ, ਸਤਿਗੁਰੂ ਜੀ ਕਹਿੰਦੇ ਉਹ ਆਪ ਅਕਾਲ ਪੁਰਖ ਪਰਮੇਸ਼ਰ ਵਿੱਚ ਵਰਤ ਕੇ ਉਹ ਕਾਰਜ ਰਾਸ ਕਰਦਾ ਹੈ, ਰਹਿਮਤਾਂ ਕਰਦਾ ਨਾ, ਉਹ ਆਪਣੇ ਭਗਤਾਂ ਦੇ ਕਾਰਜ ਆਪ ਸਵਾਰਦਾ ਹੈ। ਸਤਿਗੁਰੂ ਜੀ ਕਹਿੰਦੇ ਜਨ ਕੇ ਪੂਰਨ ਹੋਏ ਕਾਮ ਕਲੀ ਕਾਲ ਮਹਾ ਵਿਖਿਆ ਮੈਂ। ਕਲਯੁਗ ਦੇ ਭਿਆਨਕ ਸਮੇਂ ਅੰਦਰ, ਆ ਜਿਹੜਾ ਕਲਯੁਗ ਦਾ ਪਹਿਰਾ ਨਾ ਹੁਣ ਸੰਸਾਰ ਤੇ, ਮਹਾ ਵਿਖਿਆ, ਵੱਡੀ ਮਾਇਆ, ਲੱਜਾ ਰਾਖੀ ਰਾਮ, ਇਹਦੇ ਵਿੱਚ ਮਾਲਕ ਆਪ ਲਾਜਾਂ ਰੱਖਦਾ ਹੈ ਜਿਹੜਾ ਉਹਦਾ ਬਣ ਗਿਆ। ਬਣਨਾ ਕਿਵੇਂ? ਅਸੀਂ ਉਹਦਾ ਸਿਮਰਨ ਕਰਨਾ ਹੈ, ਉਹਨੂੰ ਚੇਤੇ ਰੱਖਣਾ ਹੈ, ਉਹਦੀ ਯਾਦ ਨੂੰ ਅੰਦਰ ਵਸਾਈ ਰੱਖਣਾ, ਤੇ ਇਸੇ ਕਰਕੇ, ਇਸੇ ਯਾਦ ਦਾ ਕਰਕੇ ਅਸੀਂ ਉਹਦੇ ਬਣ ਜਾਂਦੇ ਹਾਂ। ਤੇ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਾਨੂੰ ਸਤਿਗੁਰੂ ਜੀ ਇਸੇ ਤਰ੍ਹਾਂ ਦਾ ਹੀ ਉਪਦੇਸ਼ ਬਖਸ਼ਦੇ ਆ ਵੀ ਔਖੀ ਘੜੀ ਔਖੇ ਸਮੇਂ ਚੋਂ ਕਿਵੇਂ ਲੰਘਿਆ ਜਾਂਦਾ ਹੈ। ਇਹੀ ਅੱਜ ਦਾ ਉਪਦੇਸ਼ ਹੈ ਸਤਿਗੁਰੂ ਦਾ ਵੀ ਔਖੇ ਸਮੇਂ ਚੋਂ ਕਿਵੇਂ ਲੰਘੀਏ, ਔਖੇ ਸਮੇਂ ਨੂੰ ਕਿਵੇਂ ਪਾਰ ਕੀਤਾ ਜਾਂਦਾ ਹੈ। ਔਖਾ ਸਮਾਂ ਹੁਣ ਗੁਰਮੁਖ ਪਿਆਰਿਓ ਕਿਸੇ ਤੇ ਵੀ ਆ ਸਕਦਾ, ਕੋਈ ਪਤਾ ਨਹੀਂ ਕਿਹੜੇ ਵੇਲੇ ਕਦੋਂ ਕਿਹਦੇ ਤੇ ਇਹ ਔਖਾ ਸਮਾਂ ਆ ਜੇ, ਸਾਨੂੰ ਤਾਂ ਨਹੀਂ ਪਤਾ। ਹੁਣ ਘੰਟੇ ਬਾਅਦ ਆ ਜੇ, ਸ਼ਾਮ ਨੂੰ ਆ ਜੇ, ਕੱਲ੍ਹ ਨੂੰ ਆ ਜੇ, ਪਰਸੋਂ ਆ ਜੇ, 10 ਦਿਨ ਠਹਿਰ ਕੇ ਆ ਜੇ, ਮਹੀਨਾ ਠਹਿਰ ਕੇ ਆ ਜੇ, ਔਖਾ ਸਮਾਂ ਕਿਹਦੇ ਤੇ ਕਦੋਂ ਆ ਜੇ ਕੋਈ ਪਤਾ ਨਹੀਂ। ਪਰ ਸਤਿਗੁਰੂ ਜੀ ਕਹਿੰਦੇ ਜੇ ਤੇਰੇ ਕੋਲੇ ਗੁਰੂ ਦੇ ਚਰਨ ਹਨ, ਗੁਰੂ ਦਾ ਨਾਮ ਹੈ, ਸਤਿਗੁਰੂ ਨੇ ਸਾਨੂੰ ਸਿਖਾ ਦਿੱਤਾ ਗੁਰੂ ਪੰਚਮ ਪਾਤਸ਼ਾਹ ਜੀ ਨੇ ਆਪ ਤੱਤੀ ਤਵੀ ਤੇ ਬੈਠ ਕੇ, ਸਮਾਂ ਕੈਸਾ ਵੀ ਹੋਵੇ ਇਹੀ ਕਹਿਣਾ, ਤੇਰਾ ਭਾਣਾ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਇਹੀ ਕਵੇ ਗੁਰਸਿੱਖ ਪਿਆਰਾ। ਤੇ ਸਤਿਗੁਰੂ ਜੀ ਕਹਿੰਦੇ ਕਿਵੇਂ ਲੰਘਿਆ ਜਾਂਦਾ ਔਖੇ ਸਮੇਂ ਚੋਂ, ਫਿਰ ਇਹ ਸੌਖਾ ਹੋ ਜਾਂਦਾ ਸਮਾਂ ਵੀ। ਸਤਿਗੁਰੂ ਜੀ ਅੱਜ ਦੇ ਸ੍ਰੀ ਮੁਖਵਾਕ ਅੰਦਰ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਅੰਦਰ ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ।
ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਔਖੀ ਘੜੀ। ਔਖੀ ਦਾ ਅਰਥ ਹੈ ਦੁੱਖ ਦੇਣ ਵਾਲੀ ਘੜੀ ਕਹਿ ਲਈਏ, ਘੜੀ ਦਾ ਅਰਥ ਹੈ ਸਮਾਂ, ਦੁੱਖ ਦੇਣ ਵਾਲਾ ਸਮਾਂ, ਵਿਘਨਾਂ ਵਾਲਾ ਸਮਾਂ, ਸਾਡੇ ਮਨ ਨੂੰ ਦੁਖੀ ਕਰਨ ਵਾਲਾ ਜਿਹੜਾ ਟਾਈਮ ਹੁੰਦਾ ਹੈ, ਔਖੀ ਘੜੀ। ਸਤਿਗੁਰੂ ਜੀ ਕਹਿੰਦੇ ਪੱਕਾ ਹੀ ਹੈ ਵੀ ਜੇ ਤੂੰ ਗੁਰੂ ਦਾ ਬਣਿਆ, ਗੁਰੂ ਦੇ ਚਰਨਾਂ ਤੇ ਓਟ ਆਸਰਾ ਹੈ, ਫੇਰ ਗੁਰੂ ਨੇ ਤੇਰੇ ਤੇ ਔਖਾ ਸਮਾਂ ਆਉਣ ਹੀ ਨਹੀਂ ਦੇਣਾ। ਔਖਾ ਸਮਾਂ ਗੁਰਮੁਖ ਪਿਆਰਿਓ ਆਉਂਦਾ ਹੀ ਉਦੋਂ ਜਦੋਂ ਅਸੀਂ ਗੁਰੂ ਨੂੰ ਵਿਸਾਰ ਦਿੰਨੇ ਆ, ਭੁਲਾ ਦਿੰਨੇ ਆ। ਜਦੋਂ ਅਸੀਂ ਗੁਰੂ ਨੂੰ ਭੁੱਲ ਜਾਂਦੇ ਆ ਨਾ, ਸਾਰੇ ਦੁੱਖ ਆ ਕੇ ਮੂਹਰੇ ਖੜ ਜਾਂਦੇ ਆ। ਜਦੋਂ ਅਸੀਂ ਗੁਰੂ ਨੂੰ ਚੇਤੇ ਰੱਖਦੇ ਆ ਤੇ ਸਾਰੇ ਸੁੱਖ ਆ ਕੇ ਮੂਹਰੇ ਖੜ ਜਾਂਦੇ ਆ। ਗੁਰੂ ਨੂੰ ਭੁੱਲਣ ਵਿੱਚ ਦੁੱਖ ਹੈ ਤੇ ਗੁਰੂ ਨੂੰ ਭੁੱਲਣ ਵਿੱਚ ਯਾਦ ਕਰਨ ਵਿੱਚ ਸੁੱਖ ਹੈ। ਗੁਰੂ ਨੂੰ ਚੇਤੇ ਕਰਾਂਗੇ ਸੁੱਖ ਹੀ ਸੁੱਖ ਮਿਲਣੇ ਆ, ਗੁਰੂ ਨੂੰ ਭੁਲਾ ਦਾਂਗੇ ਤੇ ਦੁੱਖ ਹੀ ਦੁੱਖ ਮਿਲਣੇ ਆ। ਸਤਿਗੁਰੂ ਜੀ ਕਹਿੰਦੇ ਜੇ ਗੁਰੂ ਚੇਤੇ ਆ ਤੇ ਫਿਰ ਗੁਰੂ ਨੇ ਤੇਰਾ ਔਖਾ ਸਮਾਂ ਵੀ ਟਾਲ ਦੇਣਾ। ਔਖੀ ਘੜੀ ਨਾ ਦੇਖਣ ਦੇਈ, ਦੇਖਣ ਹੀ ਨਹੀਂ ਦੇਣਾ ਤੈਨੂੰ ਉਹ ਸਮਾਂ। ਆਪਣਾ ਬਿਰਦ ਸੰਭਾਲੇ, ਕਿਉਂਕਿ ਉਹਦਾ ਬਿਰਦ ਹੈ, ਉਹਦਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਹੈ। ਸੰਭਾਲੇ, ਚੇਤੇ ਰੱਖਦਾ ਆਪਣੇ ਸੁਭਾਅ ਨੂੰ, ਆਪਣੇ ਪਿਆਰਿਆਂ ਦੀ ਸਦਾ ਲਾਜ ਰੱਖਦਾ, ਆਪਣੇ ਪਿਆਰਿਆਂ ਤੇ ਸਦਾ ਕਿਰਪਾ ਕਰਦਾ। ਕਿਵੇਂ ਕਿਰਪਾ ਕਰਦਾ? ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪਰਮੇਸ਼ਰ ਆਪਣਾ ਹੱਥ ਦੇ ਕੇ ਆਪਣੇ ਸੇਵਕ ਦੀ ਰਾਖੀ ਕਰਦਾ ਹੈ। ਜਿਹੜਾ ਉਹਦਾ ਬਣ ਗਿਆ ਨਾ ਸੇਵਕ, ਉਹਨੂੰ ਉਹਦੇ ਤੇ ਹੱਥ ਰੱਖਦਾ ਮਿਹਰ ਦਾ, ਉਹਦੇ ਹਰੇਕ ਸਾਹ ਦੇ ਨਾਲ ਉਹਦੀ ਪਾਲਣਾ ਕਰਦਾ ਹੈ। ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਿਤਪਾਲੇ, ਸਾਹ ਸਾਹ ਕਰਕੇ ਉਹਦੀ ਪ੍ਰਤਪਾਲਣਾ ਕਰਦਾ ਹੈ। ਅੱਗੇ ਕਹਿੰਦੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆਪਣਾ ਚਿੱਤ, ਆਪਣਾ ਮਨ, ਚੇਤਾ, ਚਿੱਤ ਦਾ ਅਰਥ ਹੈ ਚੇਤਾ, ਆਪਣਾ ਚੇਤਾ ਉਹ ਵਾਹਿਗੁਰੂ ਚੇਤੇ ਰੱਖਿਆ ਕਰ, ਆਪਣੇ ਚੇਤੇ ਨੂੰ ਉਹਦੇ ਨਾਲ ਜੋੜ ਲੈ। ਚੇਤੇ ਵਿੱਚ ਵਾਹਿਗੁਰੂ ਰਵੇ ਤੇ ਉਹਦੀ ਯਾਦ ਹੈ, ਉਹਦਾ ਸਿਮਰਨ ਹੈ। ਤੇ ਸਤਿਗੁਰੂ ਜੀ ਕਹਿੰਦੇ ਪ੍ਰਭੂ ਨਾਲ ਆਪਣਾ ਚਿੱਤ ਜੋੜ ਲੈ, ਤੇਰੇ ਅੰਦਰ ਉਹਦੀ ਯਾਦ ਚੱਲਣ ਲੱਗ ਪੈਣੀ, ਉਹਦਾ ਸਿਮਰਨ ਚੱਲਣ ਲੱਗ ਪੈਣਾ। ਫਿਰ ਕਿਰਪਾ ਕੀ ਹੋਣੀ ਹੈ? ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਆਦਿ ਅੰਤ, ਸ਼ੁਰੂ ਤੋਂ ਲੈ ਕੇ ਅਖੀਰ ਤੱਕਰ ਸਦਾ ਹੀ ਉਸ ਮਾਲਕ ਨੇ ਤੇਰਾ ਸਹਾਈ ਬਣ ਜਾਣਾ। ਸਮਾਂ ਤਾਂ ਦੇ ਉਹਨੂੰ, ਯਾਦ ਵਿੱਚ ਤਾਂ ਜੋੜੋ ਦੇ, ਸਿਮਰਨ ਤਾਂ ਕਰ ਉਹਦਾ, ਚੇਤੇ ਤਾਂ ਕਰ ਉਹਨੂੰ, ਵਾਹਿਗੁਰੂ ਨੂੰ ਚੇਤੇ। ਜਦੋਂ ਆਵਾਜ਼ ਮਾਰੇਗਾ ਉਹਨੇ ਸੁਣਨੀ ਜ਼ਰੂਰ ਹੈ। ਚੇਤੇ ਕਰਨ ਲੱਗ ਜਾਓ ਕਿਸੇ ਰਿਸ਼ਤੇਦਾਰ ਨੂੰ, ਇਹ ਨਹੀਂ ਹੋ ਸਕਦਾ ਵੀ ਜੇ ਕਿਸੇ ਅਸੀਂ ਰਿਸ਼ਤੇਦਾਰ ਨੂੰ ਚੇਤੇ ਕਰੀਏ ਤੇ ਉਹਨੂੰ ਸਾਡੀ ਯਾਦ ਨਾ ਆਵੇ। ਇਹ ਹੁੰਦਾ ਹੈ, ਜਿਹਨੂੰ ਅਸੀਂ ਚੇਤੇ ਕਰੀ ਜਾਈਏ ਵਾਰ-ਵਾਰ, ਉਹਨੂੰ ਵੀ ਕਿਤੇ ਨਾ ਕਿਤੇ ਸਾਡੀ ਯਾਦ ਆਉਂਦੀ ਹੈ, ਉਹਨੂੰ ਵੀ ਸਾਡਾ ਚੇਤਾ ਆਉਂਦਾ ਹੈ। ਜੇ ਅਸੀਂ ਕਿਸੇ ਨੂੰ ਚੇਤੇ ਕਰਦੇ ਹਾਂ ਨਾ, ਇਹ ਵਾਹਿਗੁਰੂ ਵੱਲੋਂ ਹੀ ਹੈ। ਜਿਹਨੂੰ ਅਸੀਂ ਚੇਤੇ ਕਰਾਂਗੇ ਤੇ ਉਹਨੂੰ ਵੀ ਸਾਡਾ ਚੇਤਾ ਆਊ ਜ਼ਰੂਰ। ਇਸੇ ਤਰ੍ਹਾਂ ਵਾਹਿਗੁਰੂ ਤਾਂ ਸਰਬ ਕਲਾ ਸਮਰੱਥ ਹੈ, ਪਰਮੇਸ਼ਰ ਪਰਮਾਤਮਾ ਅੰਤਰਜਾਮੀ। ਜੇ ਅਸੀਂ ਉਹਨੂੰ ਚੇਤੇ ਕਰਾਂਗੇ, ਉਹਦਾ ਸਿਮਰਨ ਕਰਾਂਗੇ, ਉਹ ਸਾਡੇ ਤੇ ਕਿਰਪਾ ਕਿਉਂ ਨਾ ਕਰੂ? ਜ਼ਰੂਰ ਕਰੂ, ਪਰ ਸਮਾਂ ਤਾਂ ਕੱਢ ਉਹਦੇ ਵਾਸਤੇ। ਆਦ ਅੰਤ ਪ੍ਰਭ ਸਦਾ ਸਹਾਈ। ਜਦੋਂ ਚੇਤੇ ਕਰਾਂਗੇ, ਉਹਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਹਾਈ ਬਣ ਜਾਣਾ। ਧੰਨ ਹਮਾਰਾ ਮੀਤ। ਇਸ ਕਰਕੇ ਸਾਡਾ ਮੀਤ ਜਿਹੜਾ ਸਹਾਈ ਪਰਮੇਸ਼ਰ ਹੈ ਨਾ, ਮਦਦਗਾਰ, ਉਹ ਧੰਨ ਹੈ, ਉਹ ਸਲਾਹੁਣ ਯੋਗ ਹੈ, ਉਹ ਵਡਿਆਈ ਕਰਨ ਯੋਗ ਹੈ, ਉਹਦੀਆਂ ਵਡਿਆਈਆਂ ਕਹਿਣ ਤੋਂ ਪਰੇ ਹਨ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ। ਸਤਿਗੁਰੂ ਜੀ ਕਹਿੰਦੇ ਆ, ਮਾਲਕ ਪਰਮੇਸ਼ਰ ਦੇ ਜਿਹੜੇ ਕੌਤਕ ਆ ਨਾ, ਹੈਰਾਨ ਕਰਨ ਵਾਲੇ ਆ। ਦੇਖ ਕੇ ਅਸੀਂ ਹੈਰਾਨ ਹੁੰਨੇ ਆ। ਕੌਤਕ ਹੀ ਹੋ ਰਿਹਾ ਨਾ। ਸਾਡੇ ਕਿੰਨੀਆਂ ਸੁੰਦਰ ਅੱਖਾਂ ਲਾਈਆਂ, ਮੂੰਹ ਲਾਇਆ, ਨੱਕ ਲਾਇਆ, ਕਿੱਡਾ ਸੁੰਦਰ ਸਰੀਰ ਦਿੱਤਾ ਹੈ। ਸੰਸਾਰ ਦੇ ਵਿੱਚ ਦੇਖੋ ਕਿੰਨੇ ਉਹ ਕੌਤਕ ਕਰ ਰਹੇ ਆ। ਪ੍ਰਕਿਰਤੀ ਦੇ ਵਿੱਚ ਵਰਤ ਕੇ ਉਹ ਮਾਲਕ, ਕੁਦਰਤ ਦੇ ਵਿੱਚ ਵਰਤ ਕੇ ਉਹ ਮਾਲਕ ਦੀ ਸ਼ਕਤੀ ਵਰਤਦੀ ਹੈ ਨਾ ਕੁਦਰਤ ਦੇ ਵਿੱਚ। ਜਾ ਕਰਤਾ ਸਿਰਠੀ ਕੋ ਸਾਜੇ, ਸਾਜਿਆ ਨਾ ਸਾਰੀ ਸ੍ਰਿਸ਼ਟੀ ਨੂੰ, ਕੁਦਰਤ ਨੂੰ ਬਣਾਇਆ ਹੈ, ਸੰਸਾਰ ਬਣਾਇਆ। ਇਹ ਮਾਲਕ ਦੇ ਕੌਤਕ ਹੀ ਹੈ, ਇਹ ਹੈਰਾਨ ਕਰਨ ਵਾਲੇ ਆ। ਮਨ ਹੈਰਾਨ ਹੋ ਜਾਂਦਾ ਉਹਦੇ ਕੌਤਕ ਦੇਖ ਦੇਖ ਕੇ, ਖੁਸ਼ੀਆਂ ਵਿੱਚ ਆ ਜਾਂਦਾ ਉਹਦੇ ਕੌਤਕ ਦੇਖ ਕੇ। ਮਨ ਬਿਲਾਸ ਭਏ ਸਾਹਿਬ ਕੇ ਅਚਰਜ, ਅਚਰਜ ਦਾ ਅਰਥ ਹੈ ਹੈਰਾਨ ਕਰਨ ਵਾਲੇ ਉਹਦੇ ਕੌਤਕ। ਅਚਰਜ ਦੇਖ ਵਡਾਈ, ਐ ਮਾਲਕ ਜੀ ਤੇਰੀ ਵਡਿਆਈ ਅਸੀਂ ਇਹਨਾਂ ਅੱਖਾਂ ਨਾਲ ਕਿਵੇਂ ਦੇਖ ਸਕਦੇ ਹਾਂ? ਇਹਨਾਂ ਇਸ ਜੀਵ ਨਾਲ ਤੇਰੀ ਵਡਿਆਈ ਕਿਵੇਂ ਕਰ ਸਕਦੇ ਹਾਂ? ਤੂੰ ਤਾਂ ਕਹਿਣ ਤੋਂ ਪਰੇ ਹੈ। ਕਾਗਜ਼ ਕਲਮ ਨਾ ਲਿਖਣ ਹਾਰ, ਕਾਗਜ਼ ਤੇਰੀ ਵਡਿਆਈ ਲਿਖ ਨਹੀਂ ਸਕਦੇ, ਕਲਮਾਂ ਤੇਰੀ ਵਡਿਆਈ ਲਿਖ ਨਹੀਂ ਸਕਦੀਆਂ। ਕਾਗਜ਼ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਉਹਨੂੰ ਤਾਂ ਅੰਦਰ ਵਸਾਉਣ 'ਚ ਹੀ ਭਲਾ ਹੈ, ਅੰਦਰ ਮੰਨਣ 'ਚ ਹੀ ਭਲਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਨ ਖੁਸ਼ੀਆਂ ਵਿੱਚ ਆ ਜਾਂਦਾ ਹੈ। ਅੱਗੇ ਅਖੀਰਲੀ ਪੰਕਤੀ ਵਿੱਚ ਕਹਿੰਦੇ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਸਤਿਗੁਰੂ ਜੀ ਕਹਿੰਦੇ ਉਹਦਾ ਸਿਮਰਨ ਕਰਕੇ, ਜਿਵੇਂ ਆਪਾਂ ਸ਼ੁਰੂ ਵਿੱਚ ਵਿਚਾਰ ਕੀਤੀ ਸੀ ਨਾ ਵੀ ਜਦੋਂ ਪਰਮਾਤਮਾ ਚੇਤੇ ਰਹਿੰਦਾ, ਉਹਦਾ ਸਿਮਰਨ ਚੇਤੇ ਰਹਿੰਦਾ ਤੇ ਮਨ ਖੁਸ਼ੀਆਂ ਵਿੱਚ ਰਹਿੰਦਾ, ਮਨ ਆਨੰਦ ਵਿੱਚ ਰਹਿੰਦਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਹਰ ਸਿਮਰ ਸਿਮਰ, ਮਾਲਕ ਦਾ ਸਿਮਰਨ ਕਰ, ਜਿੰਨਾ ਹੋ ਸਕਦਾ ਸਮੇਂ ਚੋਂ ਸਮਾਂ ਕੱਢ ਕੇ ਕਰਿਆ ਕਰ। ਜਦੋਂ ਪਹਿਲਾਂ ਪਹਿਲਾਂ ਲੱਗਾਂਗੇ, ਬਾਅਦ ਵਿੱਚ ਐਸੀ ਅਵਸਥਾ ਬਣ ਜਾਣੀ, ਗੁਰੂ ਨੇ ਕਿਰਪਾ ਕਰ ਦੇਣੀ ਆ, ਬਾਅਦ ਵਿੱਚ ਉਹਦਾ ਚੇਤਾ ਹੀ ਨਹੀਂ ਭੁੱਲਣਾ, ਸਦਾ ਚੇਤੇ ਰਹੋ।
ਜਿਵੇਂ ਬੱਚਾ ਪਹਿਲਾਂ ਪਹਿਲਾਂ ਪੜ੍ਹਨ ਲੱਗਦਾ ਹੈ, ਔਖਾ ਲੱਗਦਾ ਉਹਨੂੰ ਪੜ੍ਹਨਾ, ਬਾਅਦ ਵਿੱਚ ਉਹ ਉੱਚੇ ਤੋਂ ਉੱਚੇ ਮੁਕਾਮ ਤੇ ਪਹੁੰਚ ਜਾਂਦਾ ਹੈ, ਡਿਗਰੀਆਂ ਪ੍ਰਾਪਤ ਕਰਦਾ ਹੈ, ਕਲਾਸਾਂ ਪਾਸ ਕਰ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਵੀ ਸਿਮਰਿਆ ਕਰ ਉਸ ਮਾਲਕ ਨੂੰ, ਸਹਿਜੇ ਸਹਿਜੇ ਤੇਰੇ ਅੰਦਰ ਆਨੰਦ ਪੈਦਾ ਹੋਣ ਲੱਗ ਜਾਣਾ ਹੈ, ਗੁਰੂ ਦੀ ਕਿਰਪਾ ਹੋ ਜਾਣੀ ਹੈ, ਗੁਰੂ ਨੇ ਫਿਰ ਤੇਰੀ ਹਰ ਥਾਂ ਤੇ ਲਾਜ ਰੱਖਣੀ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਜਿਨ੍ਹਾਂ ਨੇ ਵੀ ਸਿਮਰਿਆ ਮਾਲਕ ਨੂੰ, ਪ੍ਰਭ ਪੂਰਨ ਪੈਜ ਰਖਾਈ, ਉਹਨਾਂ ਦੀ ਮਾਲਕ ਨੇ ਆਪ ਲਾਜ ਰੱਖੀ, ਆਪ ਉਹਨਾਂ ਤੇ ਕਿਰਪਾ ਕੀਤੀ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ। Gurbani ਦੀ ਵਿਚਾਰ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ, ਬਖਸ਼ ਲੈਣਾ। ਗਲਤੀਆਂ ਭੁੱਲਾਂ ਦੀ ਖਿਮਾ ਆਸੀਸ ਦੇਣੀ। ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।